ਲਓ ਜੀ, ਜਿਹੜੀਆਂ ਘਰੇ ਰੋਟੀਆਂ ਬਚ ਜਾਂਦੀਆਂ ਆਪਣੇ, ਅਤੇ ਉਹਨਾਂ ਤੋਂ ਆਪਾਂ ਚੂਰੀ ਵੀ ਤਿਆਰ ਕਰ ਸਕਦੇ ਹਾਂ, ਚੂਰੀ ਵਾਲੇ ਲੱਡੂ, ਜਿਹੜੇ ਕਿ ਬਹੁਤ ਟੇਸਟੀ ਬਣਦੇ ਆ। ਆਜੋ ਜੀ, ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਗ੍ਰਾਈਂਡ ਕਰ ਰਹੇ ਹਾਂ ਮਿਕਸੀ ਦੇ ਵਿੱਚ। ਆਹ ਦੇਖੋ, ਤੁਹਾਡੇ ਸਾਹਮਣੇ ਹੀ ਹੈ। ਇਹ ਰਾਤ ਵਾਲੀਆਂ ਰੋਟੀਆਂ ਬਚੀਆਂ ਸੀ ਅਤੇ ਆਹ ਰੋਟੀਆਂ ਅਤੇ ਆਹ ਗ੍ਰਾਈਂਡ ਕੀਤਾ ਪਿਆ। ਅਤੇ ਹੁਣ ਆਪਾਂ ਸਿੱਟ ਲਿਆ ਘਿਓ, ਦੇਸੀ ਘਿਓ, ਜਿਹੜਾ ਕਿ ਆਪਾਂ ਘਰੇ ਮਲਾਈ ਦੁੱਧ ਚੋਂ ਨਿਕਲਦੀ ਆ, ਉਹਦਾ ਤਿਆਰ ਕੀਤਾ ਹੋਇਆ, ਜਮਾਂ ਪਿਓਰ ਦੇਸੀ ਘਿਓ ਹੈ। ਅਤੇ ਆਹ ਦੇਖੋ, ਹੁਣ ਆਪਣੀ ਚੂਰੀ ਬਣ ਕੇ ਤਿਆਰ ਹੋ ਗਈ ਅਤੇ ਵਿੱਚ ਸਿੱਟਤਾ ਆਪਾਂ ਗੁੜ ਅਤੇ ਮਿਕਸ ਕਰੀ ਜਾਂਦੇ ਆ। ਦੇਖੋ ਫਿਰ ਕਿਵੇਂ ਬਣਦੇ ਆ ਚੂਰੀ ਵਾਲੇ ਲੱਡੂ। ਐਂਡ ਤੱਕ ਜ਼ਰੂਰ ਦੇਖੋ ਵੀਡੀਓ। ਅਤੇ ਆਹ ਦੇਖੋ।